Pathankot police ਵੱਲੋਂ ਲਗਾਤਾਰ ਨਜਾਇਜ਼ ਮਾਈਨਿੰਗ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਥਾਣਾ ਤਾਰਾਗੜ੍ਹ ਪੁਲਿਸ ਨੇ ਪਿੰਡ ਗੰਜੂ ਜਗੀਰ ਲਾਗੇ ਛਾਪੇਮਾਰੀ ਕੀਤੀ ਹੈ। ਸੋ ਇਸ ਛਾਪੇਮਾਰੀ ਦੌਰਾਨ ਇੱਕ ਕ੍ਰੈਸ਼ਰ ਮਾਲਿਕ ਦੇ ਵਜੋਂ ਵੱਲੋਂ ਨਾਜਾਇਜ਼ ਮਾਈਨਿੰਗ ਕਰਵਾਈ ਜਾ ਰਹੀ ਸੀ, ਜਿਸ ਦੇ ਚਲਦੇ ਥਾਣਾ ਤਾਰਾਗੜ੍ਹ ਦੀ ਪੁਲਿਸ ਨੇ ਮੌਕੇ ਤੇ ਹੀ ਤਿੰਨ ਪੋਕਲੈਨ ਮਸ਼ੀਨ, ਸੱਤ ਟਿੱਪਰ ਕਾਬੂ ਕੀਤੇ ਅਤੇ ਤਿੰਨ ਡਰਾਈਵਰ ਵੀ ਹਿਰਾਸਤ ਦੇ ਵਿੱਚ ਲਏ ਨੇ। ਸੋ ਪੁਲਿਸ ਕ੍ਰੈਸ਼ਰ ਮਾਲਿਕ ਅਤੇ ਹੋਰ ਲੋਕਾਂ ਤੇ ਵੀ ਕਾਰਵਾਈ ਕਰਕੇ ਮਾਮਲਾ ਦਰਜ ਕਰ ਰਹੀ ਹੈ। ਫਿਲਹਾਲ ਮਾਈਨਿੰਗ ਵਿਭਾਗ ਇਸ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਿਹਾ ਹੈ।
ਇਹ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ, ਗੱਜੂ ਜਗੀਰ ਦੀ ਇਹ ਜ਼ਮੀਨ ਹੈ, ਥਾਣਾ ਹੈਗਾ ਜੀ ਤਾਰਾਗੜ੍ਹ। ਇਹਦੇ ਵਿੱਚ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਡਿਗਿੰਗ ਹੋ ਰਹੀ ਹੈ। ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ ਇੱਥੇ ਮੌਕੇ ਤੇ ਪਹੁੰਚੇ ਤੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ ਐਸਡੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ, ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਤੇ ਸਾਡੇ ਨਾਲ ਇਹ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਨੇ ਮੌਕੇ ਦੇ ਉੱਤੇ ਇੱਕ ਪੋਕਲੈਨ ਨੇ ਇੱਕ ਗੱਡੀ, ਇੱਕ ਉਹ ਆਪਣੇ ਹੋਰ ਟਿੱਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ, ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੈਨਾਂ ਨੇ ਤੇ ਟਿੱਪਰ ਖੜੇ ਨੇ ਕਾਫੀ, ਛੇ ਛੇ ਜਾਂ ਸੱਤ ਟਿੱਪਰ ਨੇ ਖੜੇ ਹੋਏ। ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਡੀਓ ਸਾਹਿਬ ਆਏ ਨੇ, ਉਹ ਸਾਨੂੰ ਲਿਖ ਕੇ ਦੇ ਰਹੇ ਨੇ। ਅਸੀਂ ਉਸ ਅਨੁਸਾਰ ਅਸੀਂ ਬਣਦੀ ਇੱਕ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਹੈ।